ਇੱਕ ਅੱਠ ਸੌ ਵਾਲੀ ਬੋਤਲ ਦਿਓ। ਹਾਂ, ਅੱਜ ਪੈਸੇ ਹੈਗੇ ਆ। ਉਹ ਭਾਜੀ, ਇਹਨੂੰ ਰੱਖੋ, ਉਹ ਕੋ ਪੰਦਰਾਂ ਸੌ ਵਾਲੀ, ਦੋ ਹਜ਼ਾਰ ਵਾਲੀ ਮਹਿੰਗੀ ਦੋ ਗਈ। ਆ ਆ ਵਧੀਆ, ਆ ਵਧੀਆ। ਇੱਕ, ਦੋ, ਤਿੰਨ ਪੂਰੇ ਹੀ ਲੱਗਦੇ। ਆ ਲਓ ਭਾਜੀ।
ਉਹ ਡੈਡੀ, ਜਿਹੜੇ ਲੈਣ ਦੇਣ ਵਾਲੇ ਘਰ ਗੇੜੇ ਮਾਰਦੇ ਆ, ਉਹਨਾਂ ਦੇ ਪੈਸੇ ਤੇ ਤੂੰ ਦਿੰਦਾ ਨਹੀਂ ਆ, ਤੇ ਸ਼ਰਾਬ ਤੂੰ ਪੀਣਾ ਪਠਾਨ ਮਾਜਰੇ ਵਾਲੀ।
ਓਏ, ਸ਼ਰਾਬ ਤੇ ਨਿਰਾ ਸਵਰਗਾਂ ਦਾ ਝੂਟਾ ਵਾ। ਪੀ ਕੇ ਪਤਾ ਕਿੰਨੇ ਨਜ਼ਾਰੇ ਆਉਂਦੇ ਆ। ਲੋਕੀ ਤੇ ਐਵੇਂ ਪੀ ਜਾਂਦੇ ਆ ਪੰਗਲ ਪਾਣੀ ਜਿਹਾ।
ਉਹ ਡੈਡੀ, ਸ਼ਰਾਬ ਭਾਵੇਂ ਪੀ ਲਾ ਪੰਜ ਸੌ ਵਾਲੀ ਤੇ ਭਾਵੇਂ ਪੰਦਰਾਂ ਸੌ ਵਾਲੀ, ਪਰ ਮੰਮੀ ਨੇ ਘਰ ਵੜਦਿਆਂ ਇਹੋ ਹੀ ਕਹਿਣਾ ਵਾ, ਵੇਖਾਂ ਆ ਗਿਆ ਕਿੱਦਾਂ ਮੂਤ ਪੀ ਕੇ।
有人。